ਦਇਆਵਾਨ ਪਰਮਾਤਮਾ ਵਾਲਮੀਕੀ ਜੀ ਮਹਾਰਾਜ ਕਿਰਪਾ ਕਰਨ।
ਔਰ ਸਤਸੰਗ ਨੂੰ ਸਤਸੰਗ ਦਾ ਮਾਹੌਲ ਬਣਾਉਂਦੇ ਹਾਂ। ਸਾਡੇ ਉਸਤਾਦ ਲੋਕ ਉੱਤਮ ਸਿੰਘ ਜੀ ਨੂਰੀ, ਉਹਨਾਂ ਦੇ ਚੰਦ ਲਫ਼ਜ਼ ਸਰਵਣ ਕਰਦੇ ਹਾਂ।
ਇਹ ਸਿਫਤ ਲਿਖਾ ਉਸ ਮਾਲਕ ਦੀ, ਇਹ ਸਿਫਤ ਲਿਖਾ ਉਸ ਮਾਲਕ ਦੀ, ਜਿਹੜਾ ਸਭ ਤੇ ਹੁਕਮ ਚਲਾਉਂਦਾ ਹੈ। ਉਹ ਵਾਲੀ ਹੈ ਸਭ ਦੁਨੀਆ ਦਾ, ਕੋਈ ਹੁੰਦਾ ਹੈ ਜੋ ਚਾਹੁੰਦਾ। ਮੇਰੀ ਸੋਚ ਕਿਸੇ ਵੀ ਕੰਮ ਦੀ ਨਹੀਂ, ਹੱਥ ਕਲਮ ਫੜਾ ਲਿਖਵਾਉਂਦਾ ਹੈ। ਮੇਰੀ ਹਿੰਮਤ ਕੀ ਮੈਂ ਗਾ ਸਕਾਂ, ਹੱਥ ਸਿਰ ਤੇ ਰੱਖ ਗਵਾਉਂਦਾ। ਉਹ ਕਰਮਾਂ ਵਾਲਾ ਇਨਸਾਨ ਹੁੰਦਾ, ਜਿਹੜੇ ਸਤ ਸੰਗ ਦੇ ਵਿੱਚ ਆਉਂਦਾ। ਉਹਦਾ ਜੀਣਾ ਕੀ ਏ ਕਹਿ ਸਿਆ, ਜਿਹੜਾ ਰੱਬ ਸੱਚੇ ਨੂੰ ਦਿਲੋਂ ਭੁਲਾਉਂਦਾ। ਉਹਦਾ ਜੀਣਾ ਕੀ ਏ ਕਹਿ ਸਿਆ, ਜਿਹੜਾ ਉਸ ਰੱਬ ਨੂੰ ਦਿਲੋਂ ਭੁਲਾਉਂਦਾ ਹੈ। ਪ੍ਰਭੂ ਵਾਲਮੀਕ ਨੂੰ ਦਿਲੋਂ ਭੁਲਾਉਂਦਾ ਹੈ।
ਜਿੰਦ ਆਪਣੀ ਨੂੰ ਸੱਚੇ ਪਰਮਾਤਮਾ, ਜਿੰਦ ਆਪਣੀ ਨੂੰ ਸੱਚੇ ਪਰਮਾਤਮਾ ਹਵਾਲੇ ਜਦੋਂ ਕਰ ਜਾਏਗਾ, ਦੋ ਘੜੀਆਂ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ। ਦੋ ਘੜੀਆਂ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ।
ਜਿੰਦ ਆਪਣੀ ਨੂੰ ਸੱਚੇ ਪਰਮਾਤਮਾ, ਜਿੰਦ ਆਪਣੀ ਨੂੰ ਸੱਚੇ ਪਰਮਾਤਮਾ ਹਵਾਲੇ ਜਦੋਂ ਕਰ ਜਾਏਗਾ। ਦੋ ਘੜੀਆਂ ਸਤ ਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ। ਦੋ ਘੜੀਆਂ ਸਤ ਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ।
ਲੋਕੀ ਜਾਗਦੇ ਤੇ ਤੂੰ ਹੈਗਾ ਸੁੱਤਾ, ਲੋਕੀ ਜਾਗਦੇ ਤੇ ਤੂੰ ਹੈਗਾ ਸੁੱਤਾ, ਕਿ ਭਾਗ ਤੇਰੇ ਸੌਂ ਜਾਣਗੇ। ਉਹੀ ਲੰਘਣਗੇ ਚੁਰਾਸੀ ਵਾਲੇ ਗੇੜ ਚੋਂ, ਪ੍ਰਭੂ ਦਾ ਜਿਹੜਾ ਨਾਂ ਲੈਣਗੇ। ਉਹੀ ਲੰਘਣਗੇ ਚੁਰਾਸੀ ਵਾਲੇ ਗੇੜ ਚੋਂ, ਪ੍ਰਭੂ ਦਾ ਜਿਹੜਾ ਨਾਂ ਲੈਣਗੇ।
ਉਹੀ ਲੰਘਣਗੇ ਚੁਰਾਸੀ ਵਾਲੇ ਗੇੜ ਚੋਂ, ਪ੍ਰਭੂ ਦਾ ਜਿਹੜਾ ਨਾਂ ਲੈਣਗੇ। ਉਹ ਲੰਘਣਗੇ ਚੁਰਾਸੀ ਵਾਲੇ ਗੇੜ ਚੋਂ, ਪ੍ਰਭੂ ਦਾ ਜਿਹੜਾ ਨਾਂ ਲੈਣਗੇ।
ਜਿੰਦ ਆਪਣੀ ਨੂੰ ਸੱਚੇ ਪਰਮਾਤਮਾ, ਜਿੰਦ ਆਪਣੀ ਨੂੰ ਸੱਚੇ ਪਰਮਾਤਮਾ ਹਵਾਲੇ ਜਦੋਂ ਕਰ ਜਾਏਗਾ, ਦੋ ਘੜੀਆਂ।
ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ।
ਜਿੰਦ ਆਪਣੀ ਨੂੰ ਸੱਚੇ ਪਰਮਾਤਮਾ, ਜਿੰਦ ਆਪਣੀ ਨੂੰ ਸੱਚੇ ਪਰਮਾਤਮਾ ਹਵਾਲੇ ਜਦੋਂ ਕਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ।
ਕਾਲੇ ਪੱਥਰਾਂ ਚੋਂ ਹੀਰਿਆਂ ਨੂੰ ਭਾਲਦਾ, ਕਾਲੇ ਪੱਥਰਾਂ ਚੋਂ ਹੀਰਿਆਂ ਨੂੰ ਭਾਲਦਾ, ਤੂੰ ਹੀਰਾ ਅਨਮੋਲ ਬੰਦਿਆ। ਕਾਲੇ ਪੱਥਰਾਂ ਚੋਂ ਹੀਰਿਆਂ ਨੂੰ ਭਾਲਦਾ, ਤੂੰ ਹੀਰਾ ਅਨਮੋਲ ਬੰਦਿਆ। ਨਹੀਂ ਲੱਭਣੇ ਲਾਲ ਗਵਾਚੇ, ਨਾ ਮਿੱਟੀ ਨਾ ਫਰੋਲ ਬੰਦਿਆ। ਨਹੀਂ ਲੱਭਣੇ ਲਾਲ ਗਵਾਚੇ, ਨਾ ਮਿੱਟੀ ਨਾ ਫਰੋਲ ਬੰਦਿਆ।
ਇੱਕ ਲੱਭਣੇ ਨੀ ਲਾਲ ਗਵਾਚੇ, ਤੂੰ ਮਿੱਟੀ ਨਾ ਫਰੋਲ ਬੰਦਿਆ। ਇੱਕ ਲੱਭਣੇ ਨੀ ਲਾਲ ਗਵਾਚੇ, ਤੂੰ ਮਿੱਟੀ ਨਾ ਫਰੋਲ ਬੰਦਿਆ।
ਜਿੰਦ ਆਪਣੀ ਨੂੰ ਸੱਚੇ ਪਰਮਾਤਮਾ, ਜਿੰਦ ਆਪਣੇ ਨੂੰ ਸੱਚੇ ਪਰਮਾਤਮਾ ਹਵਾਲੇ ਜਦ ਕਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ।
ਜਿੰਦ ਆਪਣੀ ਨੂੰ ਸੱਚੇ ਪਰਮਾਤਮਾ, ਜਿੰਦ ਆਪਣੀ ਨੂੰ ਸੱਚੇ ਪਰਮਾਤਮਾ ਹਵਾਲੇ ਜਦੋਂ ਕਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ।
ਜੇ ਤੂੰ ਜਿੱਤਣ ਨੂੰ ਫਿਰ ਸਾਰੀ ਦੁਨੀਆ, ਜੇ ਤੂੰ ਜਿੱਤਣ ਨੂੰ ਫਿਰ ਸਾਰੀ ਦੁਨੀਆ, ਕਿ ਇੱਕ ਦਿਨ ਹਾਰ ਜਾਏਗਾ। ਜੇ ਤੂੰ ਜਿੱਤਣ ਨੂੰ ਫਿਰ ਸਾਰੀ ਦੁਨੀਆ, ਕਿ ਇੱਕ ਦਿਨ ਹਾਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ।
ਜਿੰਦ ਆਪਣੀ ਨੂੰ ਸੱਚੇ ਪਰਮਾਤਮਾ, ਜਿੰਦ ਆਪਣੀ ਨੂੰ ਸੱਚੇ ਪਰਮਾਤਮਾ ਹਵਾਲੇ ਜਦੋਂ ਕਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ। ਦੋ ਘੜੀਆਂ ਹੀ ਸਤਸੰਗ ਸੁਣ ਲੈ, ਬੰਦਿਆ ਤੂੰ ਤਰ ਜਾਏਗਾ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦੋ ਘੜੀਆਂ ਹੀ ਸਤਸੰਗ ਸੁਣ ਲੈ ਬੰਦਿਆ, ਤੂੰ ਤਰ ਜਾਏਗਾ। ਇਹ ਪਾਵਨ ਪਵਿੱਤਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਔਰ ਸ਼ਬਦ ਦੇ ਵਿੱਚ ਆਪਾਂ ਲਾਈਨਾਂ ਸਰਵਣ ਕੀਤੀਆਂ ਨੇ, ਲੋਕੀ ਜਾਗਦੇ ਤੇ ਤੂੰ ਹੈਗਾ ਸੁੱਤਾ, ਕਿ ਭਾਗ ਤੇਰੇ ਸੌਂ ਜਾਣਗੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹਦਾ ਕੀ ਮਤਲਬ ਹੈ, ਇਹਦਾ ਰੀਜਨ ਕੀ ਹੈ? ਜਿਹੜਾ ਪਾਵਨ ਪਵਿੱਤਰ ਸਤਸੰਗ ਦੇ ਵਿੱਚ ਵੀ, ਇਹ ਪਵਿੱਤਰ ਜਗ੍ਹਾ ਤੇ, ਇਹ ਪਵਿੱਤਰ ਅਸਥਾਨ ਦੇ ਵਿੱਚ ਆ ਕੇ ਵੀ ਸੁੱਤਾ ਰਿਹਾ ਨਾ, ਤਾਂ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹਨੂੰ ਇਹ ਵਡਭਾਗਾ ਸਮਾਂ ਫਿਰ ਕਦੇ ਨਸੀਬ ਨਹੀਂ ਹੋਣਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਪ੍ਰਮਾਤਮਾ ਦੀ ਬਾਣੀ ਦਾ ਸੁਬੇ ਅੰਮ੍ਰਿਤ ਵੇਲੇ ਆਗਾਜ਼ ਹੋਇਆ, ਗੁਰੂ ਮਹਾਰਾਜ ਦੀ ਪਵਿੱਤਰ ਬਾਣੀ ਪੜ੍ਹੀ ਸੁਣੀ ਗਈ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਵਿਜੇ ਜੀ ਨੇ ਬਾਣੀ ਪੜ੍ਹੀ ਸੁਣੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਸ ਪਾਵਨ ਪਵਿੱਤਰ ਬਾਣੀ ਦੇ ਵਿੱਚ ਜਿਹੜੇ ਅੰਦਰ ਸੰਗਤਾਂ ਨੇ ਬਾਣੀ ਸੁਣੀ ਹੋਏਗੀ, ਉਹ ਬਾਣੀ ਉਹਨਾਂ ਦੇ ਅੰਦਰ ਪ੍ਰਵੇਸ਼ ਕਰ ਗਈ ਹੋਵੇਗੀ। ਪਰ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਨੇ ਮੇਰੇ ਵਰਗਿਆਂ ਨੇ ਇੱਧਰ ਉੱਧਰ ਸਮਾਂ ਲੰਘਾ ਦਿੱਤਾ ਹੋਵੇਗਾ, ਗੁਰੂ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹਨਾਂ ਤੇ ਬਾਣੀ ਕਦੇ ਅਸਰ ਨਹੀਂ ਕਰਦੀ। ਇਹ ਗੱਲ ਅੱਜ ਇੱਥੋਂ ਆਪਾਂ ਸਿੱਖ ਕੇ ਜਾਣੀ ਹੈ। ਲੋਕੀ ਜਾਗਦੇ ਤੇ ਤੂੰ ਹੈਗਾ ਸੁੱਤਾ, ਕਿ ਭਾਗ ਉਹਦੇ ਸੌਂ ਜਾਣਗੇ। ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਿੰਨਾ ਚਿਰ ਪ੍ਰਮਾਤਮਾ ਦੀ ਪਾਵਨ ਹਜ਼ੂਰੀ ਦੇ ਵਿੱਚ ਬਹਿ ਕੇ ਆਪਾਂ ਵਿਚਾਰਾਂ ਨਹੀਂ ਕਰਦੇ, ਗੁਰੂ ਦੇ ਨਾਲ ਸੁਰਤੀ ਨਹੀਂ ਨਾ ਜੋੜਦੇ, ਇਹ ਆਪਾਂ ਨੂੰ ਵਡਭਾਗਾ ਸਮਾਂ ਪ੍ਰਾਪਤ ਨਹੀਂ ਹੋਣਾ। ਕਾਲੇ ਪੱਥਰਾਂ ਤੋਂ ਹੀਰਿਆਂ ਨੂੰ ਭਾਲਦਾ ਤੂੰ ਹੀਰਾ ਅਨਮੋਲ ਬੰਦਿਆ। ਜਿਹੜਾ ਇਹ ਹੀਰਾ ਨਾ, ਇਹ ਇਨਸਾਨ ਇੱਕ ਅਨਮੋਲ ਹੀਰਾ ਹੈ। ਪਰਮਾਤਮਾ ਨੇ ਇਨਸਾਨ ਨੂੰ ਅਨਮੋਲ ਹੀਰਾ ਬਖਸ਼ਿਸ਼ ਕੀਤਾ ਹੈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਕਿਉਂਕਿ ਜੇਕਰ ਆਪਾਂ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਚੁਰਾਸੀ ਲੱਖ ਜੂਨਾਂ ਦੇ ਨਾਲ ਆਪਾਂ ਇਹਨਾਂ ਦੀ ਉਤਪਤੀ ਕਰੀਏ, ਹੁਣ ਕਿੰਨੇ ਵੀ ਡੱਡੂ ਮੱਛੀਆਂ ਜਿੰਨੇ ਵੀ ਹੈ ਚੁਰਾਸੀ ਲੱਖ ਨਾਲ ਜੂਨਾਂ ਦਾ ਤੁਹਾਨੂੰ ਪਤਾ ਨਾ ਇਸ ਗੱਲ ਤੋਂ, ਪਰ ਸਭ ਤੋਂ ਉੱਤਮ ਇਨਸਾਨ ਨੂੰ ਗਿਣਿਆ ਗਿਆ ਹੈ। ਹੇ ਇਨਸਾਨ, ਪੜ੍ਹ ਲਿਖ ਵਿਦਵਾਨ ਬਣ। ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੇਕਰ ਉਹ ਪੜ੍ਹੇ ਲਿਖੇਗਾ, ਪ੍ਰਮਾਤਮਾ ਦੀ ਬਾਣੀ ਸਰਵਣ ਕਰੇਗਾ, ਤਾਂ ਹੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਦੱਸੇ ਹੋਏ ਲਕਸ਼ ਦੇ ਉੱਤੇ ਚੱਲੇਗਾ। ਦੱਸੇ ਹੋਏ ਲਕਸ਼ ਦੇ ਉੱਤੇ ਸਾਹਿਬੇ ਕਮਾਲ ਗੁਰੂ ਗਿਆਨਨਾਥ ਜੀ ਮਹਾਰਾਜ ਚੱਲੇ ਨੇ। ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਦੇਖੋ ਪਰਮਾਤਮਾ ਵਾਲਮੀਕੀ ਜੀ ਮਹਾਰਾਜ ਜੀ ਦੀ ਬੰਦਗੀ ਕੀਤੀ। ਔਰ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਅਸੀਂ ਤਾਂ ਉਹਨਾਂ ਨੂੰ ਸਤਿਗੁਰੂ ਆਖਾਂਗੇ, ਪਰ ਸਤਿਗੁਰਾਂ ਵੱਲੋਂ ਹੁਕਮ ਹੋ ਗਿਆ ਸੀ ਕਿ ਮੈਂ ਗੁਰੂ ਮਹਾਰਾਜ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਸਤਿਗੁਰ ਨਹੀਂ ਅਖਵਾਉਣਾ, ਮੈਨੂੰ ਬਾਬਾ ਪ੍ਰਗਟ ਨਾਥ ਜੀ ਕਹਿਣਾ ਹੈ। ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਪਰ ਅਸੀਂ ਇਹਨਾਂ ਨੂੰ ਮਾਨਤਾ ਉਹ ਦਿੰਨੇ ਹਾਂ ਕਿ ਸਾਡੇ ਸਤਿਗੁਰੂ ਜਿਨ੍ਹਾਂ ਨੇ ਸਾਨੂੰ ਪਾਵਨ ਬਾਣੀ ਦੇ ਨਾਲ ਜੋੜਿਆ, ਬਾਬਾ ਪ੍ਰਗਟ ਨਾਥ ਜੀ ਮਹਾਰਾਜ ਸਾਡੇ ਵਿੱਚ ਬਿਰਾਜਮਾਨ ਨੇ। ਤੇ ਔਰ ਇਹਨਾਂ ਨੇ ਕਾਫੀ ਸਮਾਂ ਕਾਫੀ ਸਮਾਂ ਸਾਹਿਬੇ ਕਮਾਲ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਨਾਲ ਬਤੀਤ ਕੀਤਾ। ਅੱਜ ਉਹ ਆਪ ਜੀ ਦੇ ਨਾਲ ਵਿਚਾਰਾਂ ਸਾਂਝੀਆਂ ਕਰਾਂਗੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸੰਤਾਂ ਮਹਾਪੁਰਸ਼ਾਂ ਦਾ ਆਪਣੇ ਦੇ ਵਿੱਚ ਵਾਸ ਹੈ। ਇਸ ਕਰਕੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਸੰਤਾਂ ਮਹਾਪੁਰਸ਼ਾਂ ਦਾ ਆਪ ਜੀ ਨੂੰ ਸ਼ਬਦ ਸਰਵਣ ਕਰਾਉਂਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਲੋਕ ਉੱਤਮ ਸਿੰਘ ਜੀ ਨੂਰੀ ਸੰਤਾਂ ਦੇ ਬਾਰੇ ਆਪ ਜੀ ਦੇ ਨਾਲ ਕੀ ਵਿਚਾਰਾਂ ਕਰਦੇ ਨੇ, ਆਓ ਸਰਵਣ ਕਰਦੇ ਹਾਂ ਜੀ।
ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋਵੇ ਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈ ਜਾਂਦਾ, ਕੀਤਾ ਅਰਦਾਸਾ ਸੰਤਾਂ ਦਾ। ਇਹ ਜੜ੍ਹਾਂ ਵੰਸ ਦੀਆਂ ਪੁੱਟ ਦਿੰਦੇ, ਜੋ ਕਰੇ ਤਮਾਸ਼ਾ ਸੰਤਾਂ ਦਾ। ਸੱਚ ਆਖਿਆ ਕਈਆਂ ਸਿਆਣਿਆਂ ਨੇ, ਮਾੜੇ ਕਰਮ ਵਾਲਾ ਬੰਦਾ ਤੰਗ ਹੁੰਦਾ, ਉਹਦੇ ਘਰ ਵਿੱਚ ਬਰਕਤਾਂ ਪੈਂਦੀਆਂ ਨੇ ਜਿਹਦਾ ਸਾਧੂਆਂ ਦੇ ਨਾਲ ਸੰਗ ਹੁੰਦਾ। ਜਿਹੜੇ ਪਾਪੀ ਪਾਪ ਕਮਾਵਦੇ ਨੇ, ਭਵ ਸਾਗਰ ਨਾ ਉਹਨਾਂ ਤੋਂ ਲੰਘ ਹੁੰਦਾ। ਮਾਰ ਪੈਂਦੀ ਏ ਉਹਨਾਂ ਨੂੰ ਜਮਾਂ ਵਾਲੀ, ਉੱਥੇ ਆਸਰਾ ਕੋਈ ਨਾ ਮੰਗ ਹੁੰਦਾ। ਧਰਮਰਾਜ ਵੀ ਨੂਰੀ ਸਲਾਮ ਕਰਦਾ, ਤੇ ਜਿਹਨੂੰ ਨਾਮ ਦਾ ਚੜਿਆ ਰੰਗ ਹੁੰਦਾ। ਸੁਰਤੀ ਪ੍ਰਭੂ ਦੇ ਨਾਲ ਇਹ ਜੋੜ ਦਿੰਦੇ, ਤੇ ਸਿਰਫ ਸਾਧੂਆਂ ਦੇ ਕੋਲ ਢੰਗ ਹੁੰਦਾ, ਸਿਰਫ ਸਾਧੂਆਂ ਦੇ ਕੋਲ ਢੰਗ ਹੁੰਦਾ। ਰਵਿਦਾਸ ਨੇ ਪੱਥਰਾਂ ਨੂੰ ਤਾਰ ਦਿੱਤਾ, ਬੜੀ ਵੱਡੀ ਗੱਲ ਆ ਜੀ। ਰਵਿਦਾਸ ਭਗਤ ਨੇ ਪੱਥਰਾਂ ਨੂੰ ਤਾਰ ਦਿੱਤਾ, ਨਾਗਰ ਮੱਲ ਦੀਆਂ ਹਸਤੀਆਂ ਝੁਕ ਗਈਆਂ। ਪੂਰਨ ਭਗਤ ਨੇ ਬਾਗ ਵਿੱਚ ਪੈਰ ਪਾਇਆ, ਤੇ ਸੁੱਕੇ ਰੁੱਖਾਂ ਦੀਆਂ ਟਾਹਣੀਆਂ ਫੁੱਟ ਪਈਆਂ। ਸਾਧੂ ਫਕੀਰ ਹੁੰਦੇ ਸੱਚੇ ਰੱਬ ਵਰਗੇ, ਜਿਹਦੇ ਘਰ ਵਿੱਚ ਆਸਣ ਲਾ ਜਾਂਦੇ। ਜਦੋਂ ਆਪਣੀ ਮੌਜ ਵਿੱਚ ਆਉਣ ਸਾਧੂ, ਇਹ ਕੱਚੇ ਕੋਠੇ ਤੋਂ ਮਹਿਲ ਪਵਾ ਜਾਂਦੇ। ਸੱਚੇ ਦਿਲੋਂ ਜੋ ਅੱਲਾਹ ਦੀ ਕਰੇ ਬੰਦਗੀ, ਉਹਦਾ ਗੇੜ ਚੁਰਾਸੀ ਮੁਕਾ ਜਾਂਦੇ। ਸਾਧੂ ਹੁੰਦੇ ਨੇ ਰੂਪ ਪਰਮਾਤਮਾ ਦਾ, ਨੂਰੀ ਤਲੀ ਤੇ ਸਰੋਂ ਜਮਾ ਜਾਂਦੇ, ਨੂਰੀ ਤਲੀ ਤੇ ਸਰੋਂ ਜਮਾ ਜਾਂਦੇ।
ਮੇਟ ਦੇਵੇ, ਮੇਟ ਦੇਵੇ, ਮੇਟ ਦੇਵੇ,
ਮੇਟ ਦੇਵੇ, ਮੇਟ ਦੇਵੇ ਧੂਣੇ ਦੀ ਚੁਟਕੀ, ਜਨਮ ਜਨਮ ਦੇ ਕੋਹੜ ਪਿਆਰੇ। ਸੰਤ ਪ੍ਰਭੂ ਵਿੱਚ ਭੇਦ ਨਹੀਂ ਕੋਈ, ਸੰਤ ਪ੍ਰਭੂ ਦੇ ਹੋਣ ਸਮਾਨ। ਭਗਤੀ ਕਰਕੇ ਸੰਤ ਪ੍ਰਭੂ ਦੇ ਬਣ ਜਾਂਦੇ ਨੇ ਖੁਦ ਭਗਵਾਨ। ਭਗਤੀ ਕਰਕੇ ਸੰਤ ਪ੍ਰਭੂ ਦੇ ਬਣ ਜਾਂਦੇ ਨੇ ਖੁਦ ਭਗਵਾਨ।
ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਸੰਤਾਂ ਦੇ ਦਰ ਜੋ ਵੀ ਪ੍ਰਾਣੀ ਆ ਜਾਵੇ, ਮੂੰਹੋਂ ਮੁਰਾਦਾਂ ਮੰਗੀਆਂ ਉਹੀ ਪਾ ਜਾਵੇ। ਸੰਤਾਂ ਦੇ ਦਰ ਜੋ ਵੀ ਪ੍ਰਾਣੀ ਆ ਜਾਵੇ, ਮੂੰਹੋਂ ਮੁਰਾਦਾਂ ਮੰਗੀਆਂ ਉਹੀ ਪਾ ਜਾਵੇ।
ਸੰਤਾਂ ਦੇ ਦਰ ਜੋ ਵੀ ਪ੍ਰਾਣੀ ਆ ਜਾਵੇ, ਮੂੰਹੋਂ ਮੁਰਾਦਾਂ ਮੰਗੀਆਂ ਉਹੀ ਪਾ ਜਾਵੇ, ਮੂੰਹੋਂ ਮੁਰਾਦਾਂ ਮੰਗੀਆਂ ਉਹੀ ਪਾ ਜਾਵੇ।
ਮੰਨੇ ਕਾਲ ਦੇ ਭਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਸੰਤਾਂ ਦੀ ਫਿਰ ਉਪਮਾ ਕਰਦੀ ਬਾਣੀ ਏ, ਇਹ ਤਾਂ ਸੱਚ ਨਿਤਾਰੇ ਦੁੱਧੋਂ ਪਾਣੀ ਏ, ਇਹ ਤਾਂ ਸੱਚ ਨਿਤਾਰੇ ਦੁੱਧੋਂ ਪਾਣੀ ਏ।
ਇਹ ਤਾਂ ਸੱਚ ਨਿਤਾਰੇ ਦੁੱਧੋਂ ਪਾਣੀ ਐ, ਇਹ ਤਾਂ ਸੱਚ ਨਿਤਾਰੇ ਦੁੱਧੋਂ ਪਾਣੀ ਐ।
ਕਿਉਂ ਸੱਚ ਬਖਾਣੀ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਸੰਤਾਂ ਦੇ ਦਰ ਕਿਸੇ ਗੱਲ ਦੀ ਟੋਟ ਨਹੀਂ, ਸੰਤਾਂ ਦੇ ਦਰ ਕਿਸੇ ਗੱਲ ਦੀ ਟੋਟ ਨਹੀਂ।
ਸੰਤਾਂ ਦੇ ਦਰ ਕਿਸੇ ਵੀ ਗੱਲ ਦੀ ਤੋਟ ਨਹੀਂ, ਸੰਤਾਂ ਦੇ ਦਰ ਕਿਸੇ ਵੀ ਗੱਲ ਦੀ ਤੋਟ ਨਹੀਂ।
ਜੋ ਚਾਹੇ ਸੋ ਲੈ ਜੋ ਮਨ ਵਿੱਚ ਖੋਟ ਨਹੀਂ, ਜੋ ਚਾਹੇ ਸੋ ਲੈ ਜੋ, ਮਨ ਵਿੱਚ ਖੋਟ ਨਹੀਂ।
ਜੋ ਚਾਹੇ ਸੋ ਲੈ ਜੋ, ਮਨ ਵਿੱਚ ਖੋਟ ਨਹੀਂ। ਜੋ ਚਾਹੇ ਸੋ ਲੈ ਜੋ, ਮਨ ਵਿੱਚ ਖੋਟ ਨਹੀਂ।
ਖੋਟਾ ਖਰਾ ਪਛਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਸੰਤਾਂ ਦੀ ਹੈ ਨਿੰਦਿਆ ਜੋ ਵੀ ਕਰਦੇ ਨੇ, ਸੰਤਾਂ ਦੀ ਹੈ ਨਿੰਦਿਆ ਜੋ ਵੀ ਕਰਦੇ ਨੇ।
ਸੰਤਾਂ ਦੀ ਹੈ ਨਿੰਦਿਆ ਜੋ ਵੀ ਕਰਦੇ ਨੇ। ਸੰਤਾਂ ਦੀ ਹੈ ਨਿੰਦਿਆ ਜੋ ਵੀ ਕਰਦੇ ਨੇ।
ਆਪਣੀ ਕੀਤੀ ਆਪੇ ਸੰਗਤੇ ਭਰਦੇ ਨੇ, ਆਪਣੀ ਕੀਤੀ ਆਪੇ ਸੰਗਤੇ ਭਰਦੇ ਨੇ।
ਆਪਣੀ ਕੀਤੀ ਆਪੇ ਸੰਗ ਤੇ ਭਰਦੇ ਨੇ। ਆਪਣੀ ਕੀਤੀ ਆਪੇ ਸੰਗ ਤੇ ਭਰਦੇ ਨੇ।
ਲਾ ਲੋ ਗੱਲਾਂ ਖਾਨੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਧੰਨ ਸਥਾਨ ਹੈ ਜਿੱਥੇ ਸੰਤ ਜੀ ਵਸ ਗਏ ਨੇ, ਧੰਨ ਸਥਾਨ ਹੈ ਜਿੱਥੇ ਸੰਤ ਜੀ ਵਸ ਗਏ ਨੇ।
ਧੰਨ ਸਥਾਨ ਹੈ ਜਿੱਥੇ ਸੰਤ ਜੀ ਵਸ ਗਏ ਨੇ। ਧੰਨ ਸਥਾਨ ਹੈ ਜਿੱਥੇ ਸੰਤ ਜੀ ਵਸ ਗਏ ਨੇ।
ਇੱਕੋ ਪਿਓ ਦੇ ਪੁੱਤਰ ਸਾਨੂੰ ਦੱਸ ਗਏ ਨੇ, ਇੱਕੋ ਪਿਓ ਦੇ ਪੁੱਤਰ ਸਾਨੂੰ ਦੱਸ ਗਏ ਨੇ।
ਇੱਕੋ ਪਿਓ ਦੇ ਪੁੱਤਰ ਸਾਨੂੰ ਦੱਸ ਗਏ ਨੇ। ਇੱਕੋ ਪਿਓ ਦੇ ਪੁੱਤਰ ਸਾਨੂੰ ਦੱਸ ਗਏ ਨੇ।
ਗੁਰਸੇਵਕ ਗੁਣ ਗਾਵੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ।